ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ।
ਜਿਹੜੀ ਭਗਵੰਤ ਮਾਨ ਨੇ
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ?
ਬਹਿਸ ਕਰਨ ਦੀ ਲੋੜ ਨਹੀਂ।
ਰੋਜ਼ ਲੋਕਾਂ ਦੇ ਮੁੰਡੇ ਹਾਲ ਆਇਆ ਅੱਗੇ, ਮੈਂ ਉਹਨੂੰ ਆਖਿਆ ਤੂੰ ਅੱਗੇ ਵੀ ਸਾਡੇ ਨਾਲ ਬੜੀ ਬਦਸਲੂਕੀ ਕੀਤੀ, ਤੂੰ ਅੱਜ ਕਿਸੇ ਮੁੰਡੇ ਨੂੰ ਗਰਦਨ ਨਹੀਂ ਕਮਾਉਣ ਦਿੱਤੀ।
ਇਹ ਕਾਨੂੰਨ
ਕਹਿੰਦਾ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਆ। ਮੈਂ ਕਿਹਾ ਮੇਰੇ ਮੁੰਡੇ ਦੀ ਅੱਗ ਤੇ ਤਿੰਨ ਸਾਲ ਹੋ ਗਏ ਜੇ ਬੁਝੀ ਨਹੀਂ। ਜਿਹੜੀ ਭਗਵੰਤ ਮਾਨ ਨੇ ਤੇ ਤੁਹਾਡੇ ਇੱਥੇ ਨਸ਼ੇ ਖਾ ਖਾ ਰੋਜ਼ ਮਰਦੇ, ਉਹ ਅੱਗ ਕਿੱਥੇ ਜਾਂਦੀ?
ਇਹ ਇਹ ਪੁਲਿਸ ਝੂਠੀਆਂ ਕਹਾਣੀਆਂ ਬਣਾਉਂਦੀ ਹੈ ਉਹ ਕੋਈ ਝੂਠੇ ਬਿਆਨ ਲਿਖਦੇ ਨੇ ਇਹੋ ਜਿਹੇ ਦਫਾ ਸਤਾਈ ਦੇ ਕਨਫੈਸ਼ਨਲ ਸਟੇਟਮੈਂਟ, ਫਰਦ ਇਨਸਾਫ, ਤਾਂ ਇਦੂ ਚੰਗਾ ਮੇਰਾ ਡੋਪ ਟੈਸਟ ਹੀ ਕਰਾ ਲੈਣ ਆ ਕੇ।
ਜੀ। ਜੀ।
ਉਹ ਕਹਿੰਦੇ ਮੈਂ ਡੋਪ ਟੈਸਟ ਕਰਾਉਣ ਲਈ ਰੈਡੀ ਆ, ਚਾਹੇ ਇੱਥੇ ਡਿਬਰੂਗੜ੍ਹ ਦੇ ਹਸਪਤਾਲ ਤੋਂ ਕਰਾ ਲੈਣ, ਸਰਕਾਰੀ ਤੋਂ ਕਰਾ ਲੈਣ, ਡਿਬਰੂਗੜ੍ਹ ਦਾ ਜੇਲ੍ਹ ਪ੍ਰਸ਼ਾਸਨ ਕਰਾ ਲੇ, ਪੰਜਾਬ ਪੁਲਿਸ ਆ ਕੇ ਕਰਵਾ ਲੇ।
ਮੇਰਾ ਵਿਰੋਧ ਕੋਈ ਕਰੀ ਜਾਵੇ, ਕੋਈ ਦੀ ਪਰਵਾਹ ਕਰਨ ਦੀ ਲੋੜ ਨਹੀਂ। ਜੇ ਇੱਕ ਸੌ ਤੀਹ ਕਰੋੜ ਲੋਕ ਸਾਡੀ ਹੋਂਦ ਹਸਤੀ ਨੂੰ ਨਹੀਂ ਮੰਨਦੇ, ਉਹ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਕਹਿੰਦੇ ਆ, ਤੇ ਮੈਂ ਕਿਹੜੇ ਖੇਤ ਦੀ ਮੂਲੀ ਆ, ਮੇਰਾ ਵਿਰੋਧ ਕਰਨਾ ਹੀ ਉਹਨਾਂ ਨੇ। ਤੇ ਜੇ ਉਹਨਾਂ ਦੇ ਨਾਲ ਰਲ ਕੇ ਕੋਈ ਸਿੱਖ ਜਿਨ੍ਹਾਂ ਦੇ ਅੰਦਰ ਗੁਲਾਮੀ ਕਰ ਕਰ ਗਈ ਹੈ, ਉਹ ਵੀ ਕਰੀ ਜਾਂਦੇ ਆ, ਤਾਂ ਉਹਨਾਂ ਦੀ ਵੀ ਸਮਝੋ ਵੀ ਸੇਵਾ ਹੀ ਲੱਗੀ। ਕਿਸੇ ਦਾ ਵਿਰੋਧ ਕਰਨ ਦੀ ਲੋੜ ਨਹੀਂ, ਆਪਾਂ ਆਪਣਾ ਕੰਮ ਕਰਨਾ ਹੈ। ਕੰਮ ਕੀ ਹੈ ਵੀ ਨਸ਼ਾ ਨਹੀਂ ਕਰਨਾ ਬਿਲਕੁਲ ਵੀ। ਨਸ਼ਾ ਜੇ ਕਰਨ ਦੀ ਲੋੜ ਪੈ ਗਈ ਆ, ਮਰਨਾ ਹੀ ਆ ਨਸ਼ਾ ਕਰਕੇ, ਤੇ ਕੋਈ ਨਹੀਂ ਫਿਰ ਮਤਲਬ ਕੋਈ ਕੌਮ ਦੁਖੀ ਸੋਧ ਕੇ ਮਰ ਜਾਓ।
ਅਜਿਹੇ ਪੁਲਿਸ ਅਫਸਰਾਂ ਨੂੰ ਅਸੀਂ ਕਹਿਣਾ ਚਾਹੁੰਦੇ, ਚਾਹੇ ਸਾਡੇ ਕੋਲ ਇਸ ਸਮੇਂ ਸੱਤਾ ਨਹੀਂ, ਪਰ ਫਿਰ ਵੀ ਅਸੀਂ ਤੁਹਾਨੂੰ ਸਬਕ ਸਿਖਾਵਾਂਗੇ, ਤੁਹਾਡੇ ਵਿਰੁੱਧ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਡਿਬਰੂਗੜ੍ਹ ਅਸਾਮ ਜੇਲ੍ਹ ਤੋਂ ਪੰਜਾਬ ਦੇ ਵਿੱਚ ਸ਼ਿਫਟ ਕੀਤੇ ਹੋਏ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਦੇ ਸਾਥੀ ਸਿੰਘ ਜਿਹੜੇ ਕਿ ਇਕੱਤੀ ਜੁਲਾਈ ਨੂੰ ਪੇਸ਼ੀ ਦੇ ਮੌਕੇ ਆਏ, ਤਾਂ ਇਸ ਮੌਕੇ ਉਹਨਾਂ ਦੀ ਮੁਲਾਕਾਤ ਦੇ ਲਈ ਭਾਈ ਅਮ੍ਰਿਤਪਾਲ ਸਿੰਘ ਦੇ ਮਾਤਾ ਦੀ ਅਤੇ ਹੋਰ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਹੋਰ ਸਿੰਘਾਂ ਦੀ ਮਾਤਾ ਭੈਣਾਂ ਦੀ ਅਗਵਾਈ ਦੇ ਵਿੱਚ ਉਹਨਾਂ ਸਿੰਘਾਂ ਦੇ ਪਰਿਵਾਰਕ ਮੈਂਬਰ ਵੀ ਅਦਾਲਤ ਦੇ ਵਿੱਚ ਪਹੁੰਚੇ। ਪਰ ਇਸ ਮੌਕੇ ਇੱਕ ਪੁਲਿਸ ਅਫਸਰ ਵੱਲੋਂ ਨਿੱਜੀ ਜੋ ਖਟਾਸ ਭਾਈ ਅਮ੍ਰਿਤਪਾਲ ਸਿੰਘ ਤੇ ਕਰਦੇ ਹੋਏ ਕਿਹਾ ਕਿ ਤੇਰੇ ਪੁੱਤ ਨੇ ਪੰਜਾਬ ਦੇ ਵਿੱਚ ਅੱਗ ਲਗਾ ਦਿੱਤੀ, ਤੁਸੀਂ ਕਰੋੜਾਂ ਰੁਪਏ ਕਮਾ ਲਏ, ਇਹ ਗੱਲਬਾਤ ਕਹੀ ਗਈ। ਤਾਂ ਇਸ ਮੌਕੇ ਤੇ ਹੁਣ ਵਾਰਿਸ ਪੰਜਾਬ ਦੇ ਜਥੇਬੰਦੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਜਿੱਥੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਜੋ ਕਿ ਆਪਣੀ ਡਿਊਟੀ ਤੋਂ ਮੁਨਕਰ ਹੁੰਦੇ ਹੋਏ ਇੱਕ ਪਾਰਟੀ ਦੇ ਕਰਿੰਦੇ ਬਣ ਕੇ ਬਿਆਨ ਦੇ ਰਹੇ ਹਨ, ਇਹ ਦੋਸ਼ ਨੇ ਉਹਨਾਂ ਦੇ। ਤਾਂ ਉੱਥੇ ਹੀ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਇੱਕ ਪੁਰਾਣੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਜੋ ਕਿ ਇਸ ਸਿਚੁਏਸ਼ਨ ਤੇ ਇਨ ਬਿਨ ਪੂਰੀ ਫਿੱਟ ਬੈਠਦੀ ਹੈ। ਤਾਂ ਉੱਥੇ ਹੀ ਵਾਰਿਸ ਪੰਜਾਬ ਦੀ ਜਥੇਬੰਦੀ ਅਤੇ ਅਕਾਲੀ ਦਲ ਵਾਰਿਸ ਪੰਜਾਬ ਦੀ ਦੇ ਪਾਰਟੀ ਦੇ ਲੀਗਲ ਐਡਵਾਈਜ਼ਰ ਇਮਾਨ ਸਿੰਘ ਖਾਰਾ ਜੋ ਐਡਵੋਕੇਟ ਨੇ, ਹਾਈ ਕੋਰਟ ਸੁਪਰੀਮ ਕੋਰਟ ਦੇ ਵਕੀਲ ਨੇ, ਉਹਨਾਂ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ। ਇਸ ਮੌਕੇ ਹੁਣ ਵੱਡੀ ਕਾਰਵਾਈ ਹੋਵੇਗੀ। ਤੇ ਉੱਥੇ ਭਾਈ ਅਮ੍ਰਿਤਪਾਲ ਸਿੰਘ ਦਾ ਬਿਆਨ ਵੀ ਆਇਆ, ਜਿਨ੍ਹਾਂ ਨੇ ਕਿਹਾ ਕਿ ਸਰਕਾਰ ਕਿਉਂ ਝੂਠ ਦਾ ਪੁਲੰਦਾ ਫੈਲਾ ਰਹੀ ਹੈ, ਜਦ ਕਿ ਜਿਨ੍ਹਾਂ ਦੇ ਨਾਮ ਤੇ ਉਹ ਇਹ ਝੂਠ ਫੈਲਾ ਰਹੀ ਹੈ ਪ੍ਰਧਾਨ ਮੰਤਰੀ ਵੱਜ ਕੇ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਉਹਨਾਂ ਤੋਂ ਸਾਫ਼ ਪੇਜਾਂ ਤੇ ਸਾਈਨ ਕਰਾਏ ਗਏ ਤੇ ਸਰਕਾਰ ਝੂਠ ਬੋਲ ਰਹੀ ਹੈ, ਭਾਈ ਸਾਹਿਬ ਕੋਈ ਨਸ਼ਾ ਨਹੀਂ ਕਰਦੇ। ਤਾਂ ਇੱਥੇ ਭਾਈ ਅਮ੍ਰਿਤਪਾਲ ਸਿੰਘ ਨੇ ਵੀ ਆਪਣੇ ਤਾਜ਼ਾ ਬਿਆਨ ਦੇ ਵਿੱਚ ਕਿਹਾ ਹੈ ਕਿ ਮੈਂ ਇਸ ਮੌਕੇ ਤੁਹਾਡੀ ਕੈਦ ਦੇ ਵਿੱਚ ਹੀ ਹਾਂ, ਤੁਸੀਂ ਇਸ ਤਰ੍ਹਾਂ ਝੂਠ ਫੈਲਾਉਣ ਨਾਲੋਂ ਚੰਗਾ ਇਹ ਹੋਵੇਗਾ ਕਿ ਤੁਸੀਂ ਮੇਰਾ ਡੋਪ ਟੈਸਟ ਹੀ ਕਰਾ ਲਵੋ, ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸੰਗਤ ਮੂਹਰੇ, ਪੰਜਾਬ ਦੇ ਲੋਕਾਂ ਮੂਹਰੇ ਆ ਜਾਵੇ। ਤੇ ਉੱਥੇ ਹੀ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਝੂਠ ਫੈਲਾ ਰਹੇ ਨੇ, ਉਹ ਵੀ ਜ਼ਰੂਰ ਆਪਣਾ ਡੋਪ ਟੈਸਟ ਕਰਾਉਣ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਸਟੇਟ ਦਾ ਮੁਖੀ ਕਿੰਨੇ ਪਾਣੀ 'ਚ ਹੈ। ਇਹ ਬਿਆਨ ਭਾਈ ਅਮ੍ਰਿਤਪਾਲ ਸਿੰਘ ਦਾ ਤਾਜ਼ਾ ਸਾਹਮਣੇ ਆਇਆ ਤੇ ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ। ਹੁਣ ਦੇਖੋ ਇਹ ਵੀਡੀਓ।
ਸਦਾ ਜਦੋਂ ਸਾਨੂੰ ਫੜਿਆ।
ਮਾਤਾ, ਕੀ ਵੀ ਨਹੀਂ, ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ, ਬਹਿਸ ਨਹੀਂ।
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ, ਬਹਿਸ ਕਰਨ ਦੀ ਲੋੜ ਨਹੀਂ ਗੀ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਹੈ, ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ,
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਏਦਾਂ ਗੱਲ ਕਰਨ ਦਾ। ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਉਂਦੇ ਆ।
ਕਿਹੜੀ ਗੱਲ ਕਰਨ ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ, ਹੋਰ ਚਲੋ ਪਿੱਛੇ ਕਰੋ ਯਾਰ, ਚਲੋ ਐਸਐਸਪੀ।
ਮੇਰਾ ਵਿਰੋਧ ਕੋਈ ਕਰੀ ਜਾਵੇ, ਕੋਈ ਦੀ ਪਰਵਾਹ ਕਰਨ ਦੀ ਲੋੜ ਨਹੀਂ। ਜੇ ਇੱਕ ਸੌ ਤੀਹ ਕਰੋੜ ਲੋਕ ਸਾਡੀ ਹੋਂਦ ਹਸਤੀ ਨੂੰ ਨਹੀਂ ਮੰਨਦੇ, ਉਹ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਕਹਿੰਦੇ ਆ, ਤੇ ਮੈਂ ਕਿਹੜੇ ਖੇਤ ਦੀ ਮੂਲੀ ਆਂ, ਮੇਰਾ ਵਿਰੋਧ ਕਰਨਾ ਹੀ ਉਹਨਾਂ ਨੇ। ਤੇ ਜੇ ਉਹਨਾਂ ਦੇ ਨਾਲ ਰਲ ਕੇ ਕੋਈ ਸਿੱਖ ਜਿਨ੍ਹਾਂ ਦੇ ਅੰਦਰ ਗੁਲਾਮੀ ਘਰ ਕਰ ਗਈ ਹੈ, ਉਹ ਵੀ ਕਰੀ ਜਾਂਦੇ, ਤਾਂ ਉਹਨਾਂ ਦੀ ਵੀ ਸਮਝੋ ਵੀ ਸੇਵਾ ਹੀ ਲੱਗੀ। ਕਿਸੇ ਦਾ ਵਿਰੋਧ ਕਰਨ ਦੀ ਲੋੜ ਨਹੀਂ, ਆਪਾਂ ਆਪਣਾ ਕੰਮ ਕਰਨਾ ਹੈ। ਕੰਮ ਕੀ ਹੈ? ਵੀ ਨਸ਼ਾ ਨਹੀਂ ਕਰਨਾ ਬਿਲਕੁਲ ਵੀ। ਨਸ਼ਾ ਜੇ ਕਰਨ ਦੀ ਲੋੜ ਪੈ ਗਈ ਆ, ਮਰਨਾ ਹੀ ਹੈ ਨਸ਼ਾ ਕਰਕੇ, ਤੇ ਕੋਈ ਨਹੀਂ, ਫਿਰ ਮਤਲਬ ਕੋਈ ਕੌਮ ਦੁਖੀ ਸੋਧ ਕੇ ਮਰ ਜਾਓ। ਘੱਟੋ ਘੱਟ ਕੋਈ ਤੁਹਾਡੀ ਬਰਸੀ ਮਨਾ ਲੇ, ਕੋਈ ਚੇਤਾ ਰੱਖ ਲੇ ਵੀ ਫਲਾਣਾ ਮਰਿਆ ਸੀ। ਕੋਈ ਮਾਂ ਹੀ ਮਿਹਣਾ ਮਾਰਦੇ ਕੌਮ ਨੂੰ ਵੀ ਸਾਡਾ ਪੁੱਤ ਕੌਮ ਲਈ ਸ਼ਹੀਦ ਹੋਇਆ, ਤੁਸੀਂ ਕੀ ਕੀਤਾ? ਹੁਣ ਜਿਹਦਾ ਪੁੱਤ ਚਿੱਟੇ ਨਾਲ ਮਰ ਜਾਂਦਾ, ਉਹ ਕਹਿ ਸਕਦੀ ਕਿਸੇ ਨੂੰ ਮੇਰਾ ਪੁੱਤ ਚਿੱਟੇ ਨਾਲ ਮਰਿਆ, ਤੁਸੀਂ ਕੀ ਕੀਤਾ? ਕੋਠਿਆਂ ਜਿਹੜੇ ਨੌਜਵਾਨ ਸੀ ਜਿਹੜੇ ਚਿੱਟੇ ਨਾਲ ਮਾਰੇ ਗਏ। ਸੋ ਆਪਾਂ ਮੁੜੀਏ, ਸਤਿਗੁਰ ਸੱਚੇ ਪਾਤਸ਼ਾਹ ਵੱਲ ਮੁੜੀਏ। ਜੇ ਨਾ ਮੁੜੇ ਤੇ ਬਹੁਤ ਦੇਰ ਹੋ ਜਾਣੀ ਹੈ। ਇਸ ਭੁਲੇਖੇ 'ਚ ਨਾ ਰਹੋ ਵੀ ਗੁਰੂ ਨੂੰ ਸਾਡੀ ਬੜੀ ਲੋੜ ਹੈ। ਗੁਰੂ ਦਾ ਖਾਲਸੇ ਨਾਲ ਪ੍ਰੇਮ ਬਹੁਤ ਹੈ, ਸਭ ਤੋਂ ਉੱਚਾ। ਜਦੋਂ ਮਹਾਰਾਜ ਨੇ ਚਾਰ ਪੁੱਤਰ ਕੁਰਬਾਨ ਕੀਤੇ ਤੇ ਕਿਆ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਧ ਚਾਰ ਚਾਰ ਮੋਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਉਹਨਾਂ ਨੂੰ ਆਪਣੇ ਪੁੱਤਰਾਂ ਨੂੰ ਖਾਲਸਾ ਪਿਆਰਾ ਹੈ, ਪਰ ਰਹਿਤ ਤੋਂ ਪਿਆਰਾ ਨਹੀਂ ਹੈਗਾ ਖਾਲਸਾ।
ਤੁਹਾਡੀ ਕੀ ਗੱਲਬਾਤ ਅਮ੍ਰਿਤਪਾਲ ਸਿੰਘ ਦੇ ਨਾਲ ਹੋਈ ਹੈ ਡੋਪ ਟੈਸਟ ਬਾਰੇ?
ਅੱਜ ਦੇਖੋ ਜੀ, ਜੋ ਮੇਰੀ ਮੁਲਾਕਾਤ ਚੌਵੀ ਜੁਲਾਈ ਜੋ ਬੀਤੇ ਵੀਰਵਾਰ ਹੋਈ ਸੀ ਜੀ ਐਮਪੀ ਭਾਈ ਅਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤਾਂ ਉਸ ਤੋਂ ਪਹਿਲਾਂ ਜੋ ਇਹ ਖਬਰ ਕਾਫੀ ਜੋ ਚਲਾਈ ਗਈ ਸੀ, ਪ੍ਰਧਾਨ ਮੰਤਰੀ ਬਾਜੇਕੇ ਹੋਰਾਂ ਦਾ ਬਿਆਨ ਉਹਨਾਂ ਨੇ ਜੋ ਨਸ਼ਰ ਕੀਤਾ ਸੀ, ਤੇ ਉਸ ਦੇ ਸਬੰਧ ਵਿੱਚ ਵੈਸੇ ਜੋ ਪ੍ਰਧਾਨ ਮੰਤਰੀ ਬਾਜੇਕੇ ਹੋਰਾਂ ਨੇ ਕੱਲ੍ਹ ਵੀ ਜੋ ਸਪਸ਼ਟੀਕਰਨ ਦਿੱਤਾ ਹੈ, ਜਦੋਂ ਉਹਨਾਂ ਨੂੰ ਪੇਸ਼ੀ ਤੇ ਲੈ ਕੇ ਗਏ ਨੇ ਇਕੱਤੀ ਜੁਲਾਈ ਨੂੰ, ਤੇ ਉਦੋਂ ਪਹਿਲਾਂ ਵੀ ਜਦੋਂ ਉਹਨਾਂ ਨੇ ਇੱਕ ਵਾਰੀ ਹਸਪਤਾਲ ਲੈ ਕੇ ਗਏ ਸੀ ਤਾਂ ਉਦੋਂ ਵੀ ਬਿਕਰਮਜੀਤ ਮਜੀਠੀਏ ਨੂੰ ਉਹਨਾਂ ਨੇ ਤੋੜਵਾਂ ਜਵਾਬ ਦਿੱਤਾ ਸੀ।
ਜੀ ਹੂੰ ਜੀ ਜੀ ਜੀ
ਵੀ ਅਜਿਹੀ ਕੋਈ ਗੱਲ ਨਹੀਂ, ਕੋਰੇ ਕਾਗਜ਼ਾਂ ਤੇ ਸਾਡੇ ਸਾਈਨ ਕਰਾਏ।
ਜੀ।
ਤਾਂ ਹੁਣ ਜਦੋਂ ਚੌਵੀ ਜੁਲਾਈ ਨੂੰ ਮੈਂ ਐਮਪੀ ਭਾਈ ਅਮ੍ਰਿਤਪਾਲ ਸਿੰਘ ਹੋਰਾਂ ਕੋਲ ਮਿਲਣ ਗਿਆ ਤਾਂ ਉਹਨਾਂ ਨੇ ਇਹ ਗੱਲ ਦੱਸੀ ਵੀ ਇਹੋ ਜਿਹੀ ਕੋਈ ਗੱਲ ਨਹੀਂ, ਤੇ ਉਹ ਕਹਿੰਦੇ ਜੇ ਇਹ ਪੁਲਿਸ ਝੂਠੀਆਂ ਕਹਾਣੀਆਂ ਬਣਾਉਂਦੀ ਹੈ, ਉਹ ਕੋਈ ਝੂਠੇ ਬਿਆਨ ਲਿਖਦੇ ਨੇ ਇਹੋ ਜਿਹੇ ਦਫਾ ਸਤਾਈ ਦੇ, ਕਨਫੈਸ਼ਨਲ ਸਟੇਟਮੈਂਟ, ਫਰਦ ਇਨਸਾਫ, ਤਾਂ ਇਦੂੰ ਚੰਗਾ ਮੇਰਾ ਡੋਪ ਟੈਸਟ ਹੀ ਕਰਾ ਲੈਣ ਆ ਕੇ।
ਜੀ ਜੀ ਹੂੰ ਜੀ।
ਉਹ ਕਹਿੰਦੇ ਮੈਂ ਡੋਪ ਟੈਸਟ ਕਰਾਉਣ ਲਈ ਰੈਡੀ ਹਾਂ, ਚਾਹੇ ਇੱਥੋਂ ਡਿਬਰੂਗੜ੍ਹ ਦੇ ਹਸਪਤਾਲ ਤੋਂ ਕਰਾ ਲੈਣ, ਸਰਕਾਰੀ ਤੋਂ ਕਰਾ ਲੈਣ, ਡਿਬਰੂਗੜ੍ਹ ਦਾ ਜੇਲ੍ਹ ਪ੍ਰਸ਼ਾਸਨ ਕਰਾ ਲੇ, ਪੰਜਾਬ ਪੁਲਿਸ ਆ ਕੇ ਕਰਵਾ ਲੇ, ਜੋ ਵੀ ਮੇਰਾ ਡੋਪ ਟੈਸਟ ਕਰਾਉਣਾ ਚਾਹੁੰਦਾ ਕਰਵਾ ਲੇ, ਮੈਨੂੰ ਕੋਈ ਦਿੱਕਤ ਨਹੀਂ।
ਹੂੰ ਜੀ।
ਤੇ ਉਹ ਕਹਿੰਦੇ ਮੇਰੇ ਡੋਪ ਟੈਸਟ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਡੋਪ ਟੈਸਟ ਵੀ ਹੋਣਾ ਚਾਹੀਦਾ, ਤੇ ਜਿਹੜੇ ਹੋਰ ਲੀਡਰ ਮੇਰੇ ਤੇ ਦੋਸ਼ ਲਾਉਂਦੇ ਨੇ ਉਹਨਾਂ ਸਾਰਿਆਂ ਦੇ ਡੋਪ ਟੈਸਟ ਹੋਣੇ ਚਾਹੀਦੇ ਨੇ ਤੇ ਰਿਪੋਰਟਾਂ ਨਸ਼ਰ ਕੀ ਕਰਨੀਆਂ ਚਾਹੀਦੀਆਂ ਨੇ, ਜਨਤਕ ਕਰਨੀਆਂ ਚਾਹੀਦੀਆਂ ਨੇ।
ਜੀ ਠੀਕ ਹੈ ਖਾਰਾ ਸਾਹਿਬ, ਬਹੁਤ ਧੰਨਵਾਦ। ਅਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਸਾਡੇ ਨਾਲ ਜੁੜੇ। ਤਾਂ ਸਾਂਸਦ ਅਮ੍ਰਿਤਪਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ ਦਿਨ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਿੰਨੇ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂ ਨੇ ਜੋ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਨਜ਼ਰਬੰਦ ਨੇ, ਚਾਹੇ ਬਠਿੰਡਾ ਜੇਲ੍ਹ ਹੈ, ਚਾਹੇ ਅੰਮ੍ਰਿਤਸਰ ਜੇਲ੍ਹ ਹੈ, ਚਾਹੇ ਰੋਪੜ ਜੇਲ੍ਹ ਹੈ, ਚਾਹੇ ਪਟਿਆਲਾ ਜੇਲ੍ਹ ਹੈ, ਚਾਹੇ ਫਿਰੋਜ਼ਪੁਰ ਜੇਲ੍ਹ ਹੈ, ਤਾਂ ਉਹਨਾਂ ਸਾਰਿਆਂ ਦੀ ਜੋ ਜ਼ਿਲ੍ਹਾ ਕਚਹਿਰੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਪੇਸ਼ੀ ਸੀ, ਤਾਂ ਉੱਥੇ ਮੌਕੇ ਉੱਪਰ ਉਹਨਾਂ ਦੇ ਪਰਿਵਾਰ ਵੀ ਪੁੱਜੇ ਸਨ ਵੀ ਇਹਨਾਂ ਜਿਹੜੇ ਆਪਦੇ ਨੌਜਵਾਨਾਂ ਨਾਲ ਉਹ ਮੁਲਾਕਾਤ ਕਰ ਸਕਣ। ਤਾਂ ਉੱਥੇ ਜੋ ਪੰਜਾਬ ਪੁਲਿਸ ਦਾ ਬੜਾ ਹੀ ਜ਼ਿਆਦਾ ਇੱਕ ਮੰਦਭਾਗਾ ਜੋ ਵਤੀਰਾ ਉਹਨਾਂ ਨੇ ਕੀਤਾ, ਬਜ਼ੁਰਗਾਂ ਨਾਲ, ਬੱਚਿਆਂ ਨਾਲ, ਬੀਬੀਆਂ ਨਾਲ, ਮਾਤਾਵਾਂ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ, ਬਦਸਲੂਕੀ ਕੀਤੀ। ਇੱਥੋਂ ਤੱਕ ਕਿ ਉੱਥੋਂ ਦਾ ਜਿਹੜਾ ਇੱਕ ਮੌਕੇ ਦਾ ਪੁਲਿਸ ਅਫਸਰ ਸੀ, ਉਹਨੇ ਕਿਹਾ ਤੁਸੀਂ ਪੈਸੇ ਇਕੱਠੇ ਕਰਦੇ ਹੋ, ਤੁਸੀਂ ਅੱਗ ਲਾ ਦਿੱਤੀ ਹੈ ਪੰਜਾਬ ਦੇ ਵਿੱਚ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ। ਚਲੋ ਪਿੱਛੇ ਕਰੋ ਯਾਰ। ਚਲੋ ਐਸਐਸਪੀ।
ਤਾਂ ਅਜਿਹੇ ਪੁਲਿਸ ਅਫਸਰਾਂ ਨੂੰ ਅਸੀਂ ਕਹਿਣਾ ਚਾਹੁੰਦੇ, ਚਾਹੇ ਸਾਡੇ ਕੋਲ ਇਸ ਸਮੇਂ ਸੱਤਾ ਨਹੀਂ, ਪਰ ਫਿਰ ਵੀ ਅਸੀਂ ਤੁਹਾਨੂੰ ਸਬਕ ਸਿਖਾਵਾਂਗੇ, ਤੁਹਾਡੇ ਵਿਰੁੱਧ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।